ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ।
हाँ, सभी मिलके कलश। हाँ।
APN ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਸਮਾਈਲ ਇਸ ਚੈਨਲ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਵਾਰਡ ਨੰਬਰ ਛੇ, ਨਿਊ ਲਕਸ਼ਮੀ ਕਲੋਨੀ, ਗਲੀ ਨੰਬਰ ਇੱਕ ਵਿੱਚ, ਜਿੱਥੇ ਕਿ ਅੱਜ ਤੁਲਸੀ ਮਾਤਾ ਜੀ ਦਾ ਵਿਵਾਹ ਕਰਵਾਇਆ ਜਾ ਰਿਹਾ। ਇੱਥੇ ਦੇ ਆਪਾਂ ਕੁਝ ਖਾਸ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਜਗਦੀਸ਼ ਲਾਲ ਦੀਸ਼ਾ, ਇੰਚਾਰਜ ਵਾਰਡ ਨੰਬਰ ਛੇ, ਕਾਂਗਰਸ ਪਾਰਟੀ ਤੋਂ। ਅੱਜ ਇੱਥੇ ਆਏ ਅਸੀਂ ਨਿਊ ਲਕਸ਼ਮੀ ਕਲੋਨੀ ਦੇ ਵਿੱਚ, ਜਿੱਥੇ ਬਾਂਕੇ ਬਿਹਾਰੀ ਜੀ ਦਾ ਅੱਜ ਜਿਹੜਾ ਵਿਆਹ, ਉਹਦੀ ਰਸਮਾਂ ਦੇ ਨਾਲ ਜਿਹੜਾ ਸਾਰਾ ਮਹੱਲਾ ਇਕੱਠਾ ਹੋ ਕੇ ਕਰ ਰਿਹਾ। ਉਹਦੇ ਵਿੱਚ ਅਸੀਂ ਵੀ ਆਏ ਹਾਂ, ਸਾਡੀ ਸਾਰੀ ਟੀਮ ਵੀ ਆਈ ਆ ਤੇ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ, ਪੂਰੇ ਜਗਤ ਨੂੰ ਦਿੰਦੇ ਹਾਂ ਕਿ ਇਹ ਸਾਰੇ ਜਿਹੜੇ ਸਾਡੇ ਗੁਰੂ ਪੀਰ ਹੈਗੇ ਆ, ਇਹ ਜਗਤ ਦੇ ਗੁਰੂ ਪੀਰ ਆ। ਸਾਰੇ ਪੂਰੇ ਪੰਜਾਬ ਨੂੰ, ਪੂਰੇ ਇੰਡੀਆ ਨੂੰ ਅੱਜ ਬਾਂਕੇ ਬਿਹਾਰੀ ਜੀ ਦਾ ਜਿਹੜਾ ਵਿਆਹ ਹੈਗਾ, ਉਹਦੀ ਬਹੁਤ ਬਹੁਤ ਵਧਾਈ ਔਰ ਹਰ ਇੱਕ ਖੁਸ਼ੀਆਂ ਦਾ ਆਨੰਦ ਮਾਣ ਰਿਹਾ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਰਾਹੁਲ ਵਰਮਾ ਜੀ।
ਸਰ, ਅੱਜ ਦਾ ਜੋ ਇੱਥੇ ਪ੍ਰੋਗਰਾਮ ਹੈ, ਤੁਲਸੀ ਮਾਤਾ ਜੀ ਦਾ ਵਿਵਾਹ ਕੀਤਾ ਜਾ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਸ ਬਾਰੇ ਬਸ ਮਾਤਾ ਜੀ ਵਧਾਈਆਂ ਹੀ ਦੇਣ ਆਏ ਸੀ ਅਸੀਂ, ਜੋ ਕਿ ਸਾਡੀ ਸਾਰੀ ਟੀਮ ਆਈ ਸੀ ਜਗਦੀਸ਼ ਲਾਲ ਦੀਸ਼ਾ ਜੀ।
की तरफ से मंजूर है? मंजूर है जी। ठीक है। नहीं, लड़के लड़के सोचना जरूरी है, नहीं तो पता लगा। हाँ, अब उनको बाएं अंग करेंगे, तुलसा रानी को उनको दाएं अंग करके सिंदूर दान करेंगे। इनका फेरा बदल देंगे अब। हाँ, ये दोनों बदलेंगे फेरा। स्वाहा। भगवान की, श्री वृंदावन हरिलाल की जय। अब ये हाँ, अब खड़े हो जाएंगे, आपने इनको देना है। अब खड़े हो जाएंगे आप लोग। लावा फेरे की रस्म शुरू हो रही है।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਕਰਮ ਸਹਿਜਲ ਜੀ।
ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ ਤੇ ਕੀ ਕੀ ਦੱਸਣਾ ਚਾਹੁੰਦੇ ਹੋ?
ਅੱਜ ਅਸੀਂ ਮੁਹੱਲਾ ਨਿਊ ਲక్ష్ਮੀ ਕਲੋਨੀ ਵਿੱਚ ਪਹੁੰਚੇ ਜੀ। ਅੱਜ ਤੁਲਸੀ ਮਾਤਾ ਦਾ ਵਿਆਹ ਜੀ, ਉਹਦੀ ਖੁਸ਼ੀ ਵਿੱਚ ਅਸੀਂ ਸ਼ਾਮਲ ਹੋਏ ਹਾਂ ਜੀ। ਠੀਕ, ਔਰ ਬਹੁਤ ਬਹੁਤ ਅਸੀਂ ਵਧਾਈ ਦਿੰਦੇ ਜੀ।
ਅੱਜ ਦਾ ਪ੍ਰੋਗਰਾਮ ਜੋ ਇੱਥੇ ਕਰਵਾਇਆ ਜਾ ਰਿਹਾ ਤੁਲਸੀ ਮਾਤਾ ਜੀ ਦਾ ਵਿਆਹ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਕਰਾਇਆ ਜਾ ਰਿਹਾ ਵਾ, ਹਰ ਸਾਲ ਕਰਾਉਂਦੇ ਹਾਂ, ਅੱਗੋਂ ਵੀ ਹਰ ਸਾਲ ਕਰਾਉਂਦੇ ਰਹਾਂਗੇ।
ਕੀ ਨਾਮ ਹੈ ਮੈਮ ਤੁਹਾਡਾ?
ਆਸ਼ਾ ਰਾਣੀ।
ਮੈਮ, ਅੱਜ ਤੁਸੀਂ ਇੱਥੇ ਤੁਲਸੀ ਮਾਤਾ ਦੇ ਜਿਹਦਾ ਵਿਆਹ ਕਰਵਾਇਆ, ਉਸ ਪ੍ਰੋਗਰਾਮ ਨੂੰ ਲੈ ਕੇ ਤੁਸੀਂ ਥੋੜਾ ਚਾਨਣਾ ਪਾਓਗੇ?
ਦੇਖੋ ਜੀ, ਅਸੀਂ ਇੱਥੇ ਸ਼ਿਵ ਮੰਦਿਰ ਦੇ ਅੰਦਰ ਨਿਊ ਲక్ష్ਮੀ ਕਲੋਨੀ ਛੇ ਨੰਬਰ ਵਾਰਡ ਦੇ ਅੰਦਰ ਅਸੀਂ ਸਾਨੂੰ ਪੰਜ ਸਾਲ ਹੋ ਗਏ ਨੇ ਅਸੀਂ ਤੁਲਸੀ ਵਿਵਾਹ ਕਰਵਾ ਰਹੇ ਹੈਗੇ ਹਾਂ ਔਰ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਕਰਵਾਉਂਦੇ ਰਵਾਂਗੇ।
ਤੇ ਇਹ ਜੋ ਤੁਲਸੀ ਮਾਤਾ ਜੀ ਦਾ ਵਿਵਾਹ ਹੈ, ਇਹ ਕਿਸ ਮਤਲਬ ਕਿ ਕਿਉਂ ਕਰਵਾਇਆ ਜਾਂਦਾ?
ਦੇਖੋ ਜੀ, ਜੋ ਕਾਤਕ ਦਾ ਮਹੀਨਾ ਹੁੰਦਾ ਉਹਦਾ ਬਹੁਤ ਮਹੱਤਵ ਹੁੰਦਾ। ਕਾਰਤਿਕ ਦੇ ਮਹੀਨੇ ਵਿੱਚ ਦਾਨ ਪੁੰਨ ਕਰਨਾ, ਤੁਲਸੀ ਦਾ ਵਿਵਾਹ ਕੀਤਾ ਜਾਂਦਾ ਹੈ ਕਿ ਹਿੰਦੂ ਧਰਮ ਦੇ ਵਿੱਚ ਹੈ ਕਾਰਤਿਕ ਮਹੱਤਵ ਮੰਨਿਆ ਜਾਂਦਾ। ਇਸ ਕਰਕੇ ਤੁਲਸੀ ਮਾਤਾ ਦਾ ਵਿਵਾਹ ਅਸੀਂ ਹਰ ਸਾਲ ਕਰਾਉਂਦੇ ਹਾਂ ਔਰ ਕਰਾਉਂਦੇ ਰਵਾਂਗੇ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਸੁਸ਼ਮਾ।
ਮੈਮ, ਅੱਜ ਇੱਥੇ ਤੁਸੀਂ ਤੁਲਸੀ ਮਾਤਾ ਦੇ ਜਿਹਦਾ ਵਿਆਹ ਕਰਵਾ ਰਹੇ ਹੋ, ਇਸ ਪ੍ਰੋਗਰਾਮ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਇਹ ਸ਼ਿਵ ਮੰਦਿਰ ਹੈ, ਸਾਡੇ ਪੰਜ ਸੱਤ ਸਾਲ ਹੋ ਗਏ ਹੈ ਇਸ ਮੰਦਿਰ ਨੂੰ ਬਣੇ। ਜਦੋਂ ਦੇ ਇਹ ਮੰਦਿਰ ਬਣਿਆ ਹੈ, ਅਸੀਂ ਤਾਂ ਬਹੁਤ ਸਾਨੂੰ ਖੁਸ਼ੀ ਹੋਈ ਹੈ ਔਰ ਹਰ ਸਾਲ ਅਸੀਂ ਇਹ ਉਦੋਂ ਦਾ ਹੀ ਅਸੀਂ ਇਹ ਵਿਵਾਹ ਕਰਵਾ ਰਹੇ ਹਾਂ ਕੱਤਕ ਦੇ ਮਹੀਨੇ ਦੇ ਵਿੱਚ, ਤੇ ਸਾਨੂੰ ਅਸੀਂ ਸਾਰੇ ਮਿਲ ਕੇ ਕਰਵਾਉਂਦੇ ਹਾਂ। ਸਾਨੂੰ ਬਹੁਤ ਹੀ ਅੱਛਾ ਮਿਲਦਾ ਲੱਗਦਾ ਹੈ ਔਰ ਕੱਤੇ ਦੇ ਮਹੀਨੇ, ਇਸ ਮਹੀਨੇ ਜਿੰਨੀ ਪੂਜਾ ਸੇਵਾ ਹੋ ਸਕੇ ਉਹ ਬਹੁਤ ਅੱਛੀ ਗੱਲ ਹੈ। ਸਾਰਿਆਂ ਦੇ ਸਹਿਯੋਗ ਨਾਲ ਹੀ ਹੁੰਦੀ ਹੈ ਸੇਵਾ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਕਿਰਨ ਅਰੋੜਾ।
ਮੈਮ, ਤੁਲਸੀ ਦੀ ਮਾਤਾ ਜੀ ਦੇ ਵਿਵਾਹ ਨੂੰ ਲੈ ਕੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਕਾਰਤਿਕ ਦੇ ਮਹੀਨੇ ਵਿੱਚ ਦਾਨ ਪੁੰਨ ਕਰਨਾ ਬਹੁਤ ਸ਼ੁਭ ਮੰਨਿਆ ਜਾਂਦਾ ਤੇ ਉਸੇ ਦੇ ਸਬੰਧ 'ਚ ਇਹ ਤੁਲਸੀ ਵਿਆਹ ਕਰਵਾਇਆ ਜਾਂਦਾ। ਹਿੰਦੂ ਧਰਮ 'ਚ ਬਹੁਤ ਸ਼ੁਭ ਮੰਨਿਆ ਜਾਂਦਾ, ਇਸ ਕਰਕੇ ਅਸੀਂ ਹਰ ਸਾਲ ਕਰਵਾਉਂਦੇ ਹਾਂ ਔਰ ਕਰਵਾਉਂਦੇ ਰਹਾਂਗੇ।
बोलो बांके बिहारी लाल की जय, विष्णु भगवान की जय, तुलसा माता की जय, ठाकर जी महाराज की जय।
तीन बार देंगे, उसके बाद ये डालेंगे। चलो, हाँ, सबका हाथ लगा देना, सबका हाथ लगा।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ, ਡਾਕਟਰ ਰਣਜੀਤ ਸਿੰਘ। ਸਾਨੂੰ ਦੇਖ ਕੇ ਅੱਜ ਬਹੁਤ ਖੁਸ਼ੀ ਹੋਈ ਹੈ ਕਿ ਲక్ష్ਮੀ ਨਗਰੀ ਦੇ ਵਿੱਚ ਵਾਰਡ ਨੰਬਰ ਛੇ ਵਿੱਚ ਬਹੁਤ ਵਧੀਆ ਲੋਕਾਂ ਨੇ ਪ੍ਰੋਗਰਾਮ ਕੀਤਾ। ਹਿੰਦੂ ਸਿੱਖ ਧਰ- ਹਿੰਦੂ ਸਿੱਖ, ਮੁਸਲਮ, ਈਸਾਈ ਸਾਰੇ ਇਨਸਾਨ ਇਕੱਠੇ ਹੋਏ ਨੇ। ਸਭ ਤੋਂ ਵੱਡੀ ਇਹ ਵੱਡੀ ਖੁਸ਼ੀ ਕਿ ਸਾਰੇ ਧਰਮਾਂ ਨੇ ਇੱਕ ਬਹੁਤ ਵੱਡੀ ਬਾਂਕੇ ਬਿਹਾਰੀ ਦੇ ਵਿਆਹ ਵਿੱਚ ਇਕੱਠੇ ਹੋ ਕੇ ਮਨਾਇਆ ਹੈ। ਸਭ ਤੋਂ ਵਧੀਆ ਸਾਨੂੰ ਇਹ ਚਾਹੀਦਾ ਹੈ ਵੀ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਸਾਰੇ ਸਾਂ ਜਿੰਨੇ ਸ- ਅ, ਸਾਂਝੇ ਹੈ ਤਿਉਹਾਰ ਮਨਾਉਣੇ ਚਾਹੀਦੇ, ਤਾਂ ਹੀ ਅਸੀਂ ਖੁਸ਼ ਅ- ਇਕੱਠੇ ਹੋ ਸਕਦੇ।
Thank you sir.